ਮਾਇਆ ਪੰਡਿਤ ਜੀ ਨਾਲ ਆਪਣੇ ਮੁੰਡੇ ਦੇ ਵਿਆਹ ਦੀ ਗੱਲ ਕਰਦੀ ਹੈ ਤੇ ਇੱਕ ਮਹੀਨੇ ਬਾਅਦ ਮੁੰਡੇ ਦਾ ਵਿਆਹ ਹੋ ਜਾਂਦਾ ਹੈ।
ਹਾਏ ਰੱਬਾ, ਮੈਂ ਤਾਂ ਅੱਜ ਥੱਕ ਗਈ। ਵਾਹਿਗੁਰੂ।
ਕੀ ਹੋਇਆ ਬੇਬੇ ਜੀ, ਬੜੇ ਥੱਕੇ ਥੱਕੇ ਨਜ਼ਰ ਆਉਂਦੇ ਹੋ?
ਉਹ ਨਹੀਂ ਪੁੱਤ, ਮੈਂ ਤਾਂ ਉੱਦਾਂ ਹੀ ਥੱਕ ਗਈ ਸੀ।
ਆ ਵਿਮਲਾ ਕੋਈ ਕੰਮ ਕਰਦੀ ਵੀ ਆ ਜਾਂ ਨਹੀਂ?
ਉਹ ਨਹੀਂ ਪੁੱਤ, ਵਿਮਲਾ ਤਾਂ ਸਾਰਾ ਘਰ ਦਾ ਕੰਮ ਕਰਦੀ ਐ, ਐ ਕੰਮ ਕਰ ਦਿੰਦੀ ਐ। ਤੂੰ ਤਿਆਰ ਹੋਇਆ ਸੀ, ਆਫਿਸ ਚੱਲਾ ਸੀ?
ਹਾਂਜੀ ਬੇਬੇ ਜੀ, ਮੈਂ ਆਫਿਸ ਚੱਲਾਂ।
ਚੱਲ ਤੂੰ ਧਿਆਨ ਨਾਲ ਜਾਈਂ।
ਤੁਸੀਂ ਵੀ ਧਿਆਨ ਰੱਖਿਓ।
ਹਾਂ ਪੁੱਤ। ਹੋਏ ਵਾਹਿਗੁਰੂ।
ਰਾਮ ਰਾਮ ਮਾਇਆ ਜੀ।
ਰਾਮ ਰਾਮ ਕਮੀਨੀ ਭੈਣ, ਬੈਠੋ।
ਕਮੀਨੀ ਨਹੀਂ, ਕਾਮਿਨੀ ਆ ਮੈਂ।
ਨੀ ਆਹੋ, ਉਹੀ ਉਹੀ, ਤੁਸੀਂ ਆਪਣਾ ਬੈਠੋ ਤਾਂ ਸਹੀ।
ਵੈਸੇ ਚੰਦੂ ਜੀ ਨਹੀਂ ਨਜ਼ਰ ਆ ਰਹੇ।
ਚੰਦੂ ਜੀ ਤਾਂ ਬੜਾ ਜਿਹਾ ਬਾਹਰ ਗਏ ਨੇ, ਤੁਹਾਨੂੰ ਬੜੀ ਚੰਦੂ ਜੀ ਦੀ ਪਈ ਆ।
ਮੈਂ ਤਾਂ ਵੈਸੇ ਹੀ ਪੁੱਛ ਲਿਆ।
ਨੀ ਓਦਾਂ ਵੀ ਨਾ ਪੁੱਛਿਆ ਕਰੋ, ਬੈਠੋ ਤੁਸੀਂ। ਨੀ ਵਿਮਲਾ ਬਹੂ, ਚਾਹ ਨਾ ਲੈ ਕੇ ਆਈ।
ਹੋਰ ਦੱਸੋ, ਕਿਵੇਂ ਦੀ ਆ ਤੁਹਾਡੀ ਬਹੂ?
ਨੀ ਮੇਰੀ ਬਹੂ ਤਾਂ ਵਧੀਆ, ਤੂੰ ਦੱਸ। ਨੀ ਤੇਰਾ ਸੂਟ ਕਿੰਨਾ ਸੋਹਣਾ, ਕਿੱਥੋਂ ਲੈ ਕੇ ਆਈ ਸੀ?
ਮੈਂ ਨਹੀਂ ਲਿਆ, ਮੇਰੀ ਬਹੂ ਲੈ ਕੇ ਆਈ ਆ।
ਨੀ ਹੋਊ ਪੰਜ ਛੇ ਸੌ ਦਾ।
ਪੰਜ ਛੇ ਸੌ ਦਾ ਨਹੀਂ, ਪੰਜ ਛੇ ਹਜ਼ਾਰ ਦਾ ਵਾ।
ਨੀ ਤੇਰੀ ਬਹੂ ਤੇਰੇ ਲਈ ਇੰਨਾ ਮਹਿੰਗਾ ਸੂਟ ਲੈ ਆਈ?
ਇੱਕ ਨਹੀਂ, ਇਹੋ ਜਿਹੇ ਦਸ ਸੂਟ ਲੈ ਕੇ ਆਈ ਆ ਮੇਰੀ ਬਹੂ।
ਨੀ ਮੇਰੀ ਬਹੂ ਤਾਂ ਮੇਰੇ ਲਈ ਕੁਝ ਨਹੀਂ ਲੈ ਕੇ ਆਈ।
ਪਹਿਲਾਂ ਹੀ ਕਿਹਾ ਸੀ ਵੀ ਮੈਨੂੰ ਘਰ ਦਾ ਸਾਰਾ ਸਮਾਨ, ਮਹਿੰਗੇ ਕੱਪੜੇ ਤੇ ਸ- ਘਰ ਦਾ ਸਾਰਾ ਸਮਾਨ ਤੇ ਇੱਕ ਵੱਡੀ ਸਾਰੀ ਗੱਡੀ ਚਾਹੀਦੀ ਆ। ਮੇਰੀ ਬਹੂ ਸਾਰਾ ਕੁਝ ਲੈ ਕੇ ਆਈ ਆ।
ਨੀ ਅੜੀਏ, ਕਿਹਾ ਤਾਂ ਮੈਂ ਵੀ ਸੀ, ਪਰ ਮੇਰੀ ਬਹੂ ਕੁਝ ਨਹੀਂ ਲੈ ਕੇ ਆਈ।
ਅੱਛਾ।
ਨੀ ਹੁਣ ਮੈਂ ਕੀ ਕਰਾਂ ਭਲਾ?
ਨਹੀਂ, ਹੁਣ ਵੀ ਟਾਈਮ ਹੈ, ਹੁਣ ਵੀ ਲਿਆ ਸਕਦੀ ਹੈ ਤੇਰੀ ਬਹੂ।
ਨੀ ਭਲਾ ਕਿਵੇਂ?
ਮੇਰੀ ਗੱਲ ਨਾ ਧਿਆਨ ਨਾਲ ਸੁਣੀ।
ਹਾਂਜੀ, ਦੱਸ।
ਜਦੋਂ ਤੇਰੀ ਬਹੂ ਕੋਈ ਵੀ ਕੰਮ ਕਰੇ ਨਾ, ਉਹਦਾ ਕੰਮ ਵਿਗਾੜ ਦੇ।
ਠੀਕ ਆ।
ਗੱਲ ਤੇ ਤਾਨੇ ਮਾਰ ਵੀ ਤੂੰ ਤਾਂ ਘੱਟ ਦਾਜ ਲੈ ਕੇ ਆਈ ਆ।
ਠੀਕ ਆ।
ਫਿਰ ਇਹਨੂੰ ਇੰਨਾ ਤੰਗ ਕਰ, ਇੰਨਾ ਤੰਗ ਕਰ ਵੀ ਉਹ ਰੋ ਪਵੇ, ਫਿਰ ਤੇਰੀ ਬਹੂ ਦਾਜ ਲੈ ਕੇ ਆਊਗੀ।
ਠੀਕ ਆ।
ਨਹੀਂ ਚੱਲ, ਹੁਣ ਮੈਂ ਚੱਲਦੀ ਆ, ਮੈਂ ਫੇਰ ਕਦੇ ਆਉਂਗੀ।
ਨੀ ਤੂੰ ਚਾਹ ਪੀ ਕੇ ਜਾਈਂ।
ਨਹੀਂ ਨਹੀਂ, ਮੈਂ ਫੇਰ ਕਦੇ ਆਉਂਗੀ, ਮੈਨੂੰ ਕੰਮ ਆ।
ਠੀਕ ਆ। ਨੀ ਕਮੀਨੀ ਨੇ ਤਾਂ ਗੱਲ ਪਤੇ ਦੀ ਕੀਤੀ ਆ, ਇਹਨੂੰ ਤਾਂ ਕੁਛ ਕਰਨਾ ਹੀ ਪੈਣਾ ਜਿਹੜਾ ਇਹ ਦਹੇਜ ਲੈ ਕੇ ਆਵੇ। ਹੂੰ। ਨੀ ਵਿਮਲਾ ਬਹੂ, ਬਾਹਰ ਨਿਕਲ, ਮਹਾਰਾਣੀ, ਬਾਹਰ ਨਿਕਲ।
ਹਾਂਜੀ ਮੰਮੀ ਜੀ।
ਨੀ ਕੀ ਗੱਲ, ਤੂੰ ਚਾਹ ਨਹੀਂ ਲੈ ਕੇ ਆਈ? ਮੇਰੀ ਸਹੇਲੀ ਮੇਰੇ ਘਰ ਆਈ ਸੀ।
ਮੰਮੀ ਜੀ, ਤੁਸੀਂ ਤਾਂ ਮਨਾ ਕੀਤਾ ਸੀ ਚਾਹ ਨਾ ਲੈ ਕੇ ਆਈ।
ਅੱਛਾ, ਮੈਂ ਮਨਾ ਕੀਤਾ ਸੀ? ਮੇਰੀ ਸਹੇਲੀ ਕੀ ਸੋਚਦੀ ਹੋਊਗੀ ਕਿ ਮੈਂ ਆਪਣੀ ਸਹੇਲੀ ਦੇ ਘਰ ਗਈ ਤੇ ਉਹਨੇ ਮੈਨੂੰ ਚਾਹ ਵੀ ਨਹੀਂ ਪੁੱਛੀ।
ਮੰਮੀ ਜੀ, ਤੁਸੀਂ ਮਨਾ ਕੀਤਾ ਸੀਗਾ।
ਅੱਛਾ, ਜਿਹੜਾ ਇਹ ਖਲਾਰਾ ਪਿਆ ਵਾ, ਤੇਰਾ ਪਿਓ ਚੱਕੂਗਾ ਆ ਕੇ?
ਮੰਮੀ ਜੀ, ਤੁਸੀਂ ਮੇਰੇ ਪਿਤਾ ਜੀ ਨੂੰ ਕਿਉਂ ਦੋਸ਼ ਦਿੰਦੇ ਹੋ? ਜੋ ਕਹਿਣਾ ਮੈਨੂੰ ਕਹਿ ਲਓ।
ਅੱਛਾ।
ਹਾਂਜੀ।
ਤੇ ਮੇਰੇ ਸਾਹਮਣੇ ਜ਼ਬਾਨ ਲੜਾਉਣੀ ਆ? ਆ ਕਰ ਸਾਰਾ ਖਲਾਰਾ ਚੱਕ। ਇੱਕ ਤਾਂ ਦਹੇਜ ਘੱਟ ਲੈ ਕੇ ਉਹ ਤਾਂ ਮੇਰੇ ਪੱਲੇ ਬੰਨ ਦਿੱਤਾ ਤੇ ਜ਼ਬਾਨ ਲੜਾਉਂਦੀ ਆ ਮੇਰੇ ਨਾਲ।
ਮੰਮੀ ਜੀ, ਦਹੇਜ ਦਿੱਤਾ ਤੁਸੀਂ, ਹੁਣ ਤੁਹਾਡੀਆਂ ਮੰਗਾਂ ਪੂਰੀ ਕਰਨ ਲਈ ਆਪਣੇ ਆਪ ਨੂੰ ਵੇਚ ਦੇਣ।
ਹੁਣ ਮੇਰੇ ਸਾਹਮਣੇ ਜ਼ਬਾਨ ਲੜਾਉਣੀ ਆ? ਜਾ ਜਾ ਕੇ ਘਰ ਦਾ ਕੰਮ ਕਰ।
ਹਾਂਜੀ ਮੰਮੀ ਜੀ।
ਸਾਲ ਬਾਅਦ ਮਾਇਆ ਦੀ ਕੁੜੀ, ਵਿਮਲਾ ਦੀ ਕੁੜੀ।
ਜਾਂਦੀ ਹੈ। ਹੁਣ ਆਪਾਂ ਅੱਗੇ ਦੇਖਦੇ ਹਾਂ ਵੀ ਮਾਇਆ ਉਸ ਨਾਲ ਕਿਹੋ ਜਿਹਾ ਵਿਵਹਾਰ ਕਰਦੀ ਹੈ।